ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਜੀ, ਦੋਨੇ ਫੁੱਲ ਜਾਤ ਬਰੀਡ ਵਾਲੇ ਆ ਜੀ, ਕੱਦ ਕਾਠ ਵਜਨ ਦੇ ਪੱਖ ਤੋਂ ਵੀ ਚੰਗੇ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਮਨਜੀਤ ਸਿੰਘ ਹੈ ਜੀ, ਸੇਮਾ ਕਹਿੰਦੇ ਮੈਨੂੰ ਚੜੈਕ ਦੇ ਵਿੱਚ।
ਠੀਕ ਹੈ ਜੀ।
ਤੇ ਪਿੰਡ ਚੜੈਕਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਤਹਿਸੀਲ ਤੇ ਜ਼ਿਲ੍ਹਾ, ਆਪਣਾ ਘਰ ਵੀਰੇ ਕਿੱਥੇ ਰਹਿ ਜਾਂਦਾ?
ਆਪਣਾ ਘਰ ਜੀ ਵਾਟਰ ਵਾਸ ਕੋਲੇ, ਟੈਂਕ ਅੱਡੇ ਦੇ ਫੌਜੀ ਦਾ ਬੁੱਤ ਆ ਜੀ।
ਠੀਕ ਆ, ਫੌਜੀ ਦੇ ਬੁੱਤ ਕੋਲ ਬਾਈ ਦਾ ਘਰ ਰਹਿ ਜਾਂਦਾ ਜੀ।
ਹਾਂ, ਘਰ ਦੀਆਂ ਵਹਿੜਾਂ ਜੀ ਆਪਣੇ।
ਘਰ ਦੀਆਂ ਹੀ ਵਹਿੜਾਂ ਵੀਰੇ? ਠੀਕ ਆ, ਇੱਕ ਨੰਬਰ ਵੱਡੀ ਵਹਿੜ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਇਹ ਪਹਿਲੇ ਸੂਏ ਆ ਜੀ, ਸੂਣਾ ਨੇ।
ਦੰਦੋ ਜੀ?
ਇਹ ਚਾਰ ਦੰਦ ਹੋ ਗਈ ਜੀ।
ਬੱਚਾ ਹੀ ਆ ਜੀ ਹਜੇ।
ਹਾਂਜੀ ਹਾਂਜੀ।
ਠੀਕ ਆ ਵੀਰੇ, ਕਿੰਨਾ ਸਮਾਂ ਪਿਆ ਜੀ?
ਇਹਦੇ ਜੀ 16 ਤਰੀਕ ਨੂੰ 9 ਮਹੀਨੇ ਪੂਰੇ ਹੋ ਜਾਣੇ ਜੀ ਇਹਨੂੰ, 9 ਦਿਨ ਉੱਤੇ ਲਊਗੀ, ਵੇਖ ਲਓ ਜੀ।
ਉੱਤੇ ਲੈ ਜੂਗੀ, ਬਾਕੀ ਚਲੋ ਗਰਮੀ ਆ, 2-4 ਦਿਨ ਵੱਧ ਘੱਟ ਵੀ ਹੋ ਸਕਦੇ ਆ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਪਿਆ ਜੂ ਵੀਰੇ ਪਹਿਲੇ ਸੂਏ?
ਪਹਿਲੇ ਸੂਏ ਜੀ ਹੁਣ ਕਹਿ ਨਹੀਂ ਸਕਦੇ, ਮਹਾਰਾਜ ਨੂੰ ਪਤਾ, ਉਹ ਦੇ ਦੂ 30 ਕਿਲੋ ਚਾਹੀਦਾ ਜੀ।
ਹੱਕ ਆ ਦੇਣ ਦਾ।
ਹਾਂਜੀ, ਬਹੁਤ ਵੱਡੀ ਵਹਿੜ।
ਫੁੱਲ ਹੀ ਵੱਡੀ ਵਹਿੜ ਆ ਵੀਰੇ, ਕੋਈ ਛੋਟੀ ਮੰਨ ਕੇ ਨਾ ਆਵੇ।
ਹਾਂਜੀ ਹਾਂਜੀ, ਜਮਾਂ ਫੁੱਲ ਗਾਰੰਟੀ ਹੋਊਗੀ ਜੀ ਆਪਣੀ।
ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ। ਮਾਂ ਦਾ ਦੁੱਧ ਕਿੰਨਾ ਕੁ ਸੀ ਵੀਰੇ ਇਹਦਾ?
ਇਹਦੀ ਮਾਂ ਦਾ ਦੁੱਧ ਸੀਗਾ ਜੀ 40 ਕਿਲੋ ਜੀ।
ਠੀਕ ਆ ਵੀਰੇ, ਜਿਹੜਾ ਇਹਦੇ ਸੀਮਨ ਲੱਗਿਆ ਉਹਦਾ ਕੋਈ ਰਿਕਾਰਡ ਮਿਲ ਜੂਗਾ?
ਹਾਂ, ਨਹੀਂ ਉਹਦਾ ਰਿਕਾਰਡ ਹੈ ਨਹੀਂ ਜੀ ਆਪਣੇ ਕੋਲੇ ਜੀ।
ਹੈ ਨਹੀਂ ਗਾ, ਲਵਾਇਆ ਚੰਗਾ ਹੀ ਹੈ ਜੀ।
ਹਾਂਜੀ, ਪੂਰਾ ਵਧੀਆ ਭਰਾਇਆ। ਹਾਂਜੀ,
ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ। ਕਿਸੇ ਵੀਰ ਨੇ ਨਵਾਂ ਡੇਅਰੀ ਫਾਰਮ ਸ਼ੁਰੂ ਕਰਨਾ ਹੋਵੇ ਜੀ, ਆਪਾਂ ਤੋਹਫਾ ਕਹਿ ਸਕਦੇ ਹਾਂ ਜੀ। ਵੱਡਾ ਕੱਦ ਕਾਠ ਆ, ਬਾਈ ਦੇ ਮੋਢੇ ਤੇ ਆਉਂਦਾ, ਮੂੰਹ ਤੋਂ ਚਾਰ ਦੰਦ ਆ ਬਾਈ ਦੇ ਦੱਸਣ ਮੁਤਾਬਕ। ਬੇਲ ਬਰੀਡ ਜਾਤ ਦੀ ਪੂਰੀ ਚੰਗੀ ਆ। 16 ਤਰੀਕ ਨੂੰ ਤਾਂ ਬਾਈ ਦੱਸਦਾ ਕਿ 9 ਮਹੀਨੇ ਪੂਰੇ ਹੋਣੇ ਆ ਜੀ। ਬਾਕੀ ਇਹ 2-4 ਦਿਨ ਪਸ਼ੂ ਉੱਪਰ ਵੀ ਲਿਜਾ ਸਕਦਾ ਤੇ ਪਹਿਲਾਂ ਵੀ ਸੂ ਸਕਦਾ। ਮੋੜ ਲਿਓ ਵੀਰੇ। ਜਿੱਦੇ ਜਮਾ ਤਿਆਰ ਹੋਈ, ਡਾਲਿਆਂ ਤੇ ਹੋਈ, ਉਹਦੇ ਵਹਿੜ ਦੀ ਦੇਖ ਹੀ ਵੱਖਰੀ ਹੋਣੀ ਆ। ਕੱਲੀ ਕੱਚੀ ਕੱਚੀ ਆ, ਕਿਉਂਕਿ ਜਿਹੜੀਆਂ ਚੀਜ਼ਾਂ ਆਪਾਂ ਮੇਲਿਆਂ 'ਚ ਵੇਹਨੇ ਹੁੰਨੇ ਆ, ਆਪਾਂ ਉਹ ਚੀਜ਼ਾਂ ਕਹਿ ਸਕਦੇ ਆ ਜੀ। ਫੁੱਲ ਸਨੱਖ ਪੁਣਾ ਦੇ ਪੱਖ ਤੋਂ ਵੀ ਅੰਤ ਕੋਈ ਨਹੀਂ ਜੀ। ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਗੁਲਾਬੀ ਥਣ, ਫੋੜ ਛਾਂਗ ਭੋਰਾ ਵੀ ਨਹੀਂ। ਕੱਦ ਵੈੱਡ ਦੀ ਪੂਰੀ ਚੰਗੀ ਆ, ਕੋਈ ਛੋਟੀ ਮੰਨ ਕੇ ਨਾ ਆਵੇ, ਬਾਈ ਦੇ ਮੋਢੇ ਤੇ ਕਰਾਉਂਦੀ ਆ ਜੀ। ਜਾਤ ਬਰੀਡ ਦੀ ਵੀ ਪੂਰੀ ਚੰਗੀ। ਜਿਹੜੇ ਵੀਰ ਪਾਰਖੂ ਹੋਣਗੇ ਉਹਨਾਂ ਨੂੰ ਵੀਰੇ ਦੱਸਣ ਦੀ ਲੋੜ ਨਹੀਂ ਗੀ, ਕਿਉਂਕਿ ਇਹੋ ਜਿਹੇ ਨਗੀਨੇ ਕਿਤੇ ਹੀ ਮਿਲਦੇ ਆ। ਬਹੁਤ ਮਿਹਨਤ ਲੱਗਦੀ ਆ ਤਿਆਰ ਕਰਨ ਤੇ ਜੀ, ਫੇਰ ਜਾ ਕੇ ਏਡੀ ਵਹਿੜ ਤਿਆਰ ਹੁੰਦੀ ਆ। ਡਿਮਾਂਡ ਇਹਦੀ ਫਿਰ ਵੀਰੇ ਕੱਚੀ ਕੱਚੀ ਦੀ ਜੀ?
ਇਹਦਾ ਜੀ 1,70,000 ਮੰਗਦੇ ਜੀ।
ਹੋ ਜੂ ਮਾਨਤਾਨ ਜੀ?
ਮਾਨਤਾਨ ਕਰ ਦਾਂਗੇ ਜੀ।
ਠੀਕ ਹੈ ਜੀ, 1,70,000 ਰੁਪਿਆ ਡਿਮਾਂਡ ਆ, ਵਿੱਚੋਂ ਮਾਨਤਾਨ ਹੋ ਜੂਗਾ। 2 ਨੰਬਰ ਵੈੜ ਵੀਰੇ, ਸੂਆ ਕਿੰਨਵਾਂ ਜੀ ਇਹਦਾ?
ਇਹ ਵੀ ਪਹਿਲੇ ਸੂਏ ਸੂੰਦੀ ਹੈ ਜੀ।
ਇਹ ਦੰਦੋਂ ਕਿਵੇਂ ਆ ਜੀ?
ਇਹ ਖੀਰੀ ਹੈ ਜੀ ਦੰਦੋਂ।
ਇਹ ਖੀਰੀ ਆ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ, ਗਾਰੰਟੀ ਹੋਊਗੀ ਜੀ? ਠੀਕ ਆ ਵੀਰੇ, ਤੇ ਸਮਾਂ ਕਿੰਨਾ ਲਊਗੀ ਜੀ ਇਹ?
ਇਹਦੇ 19 ਤਰੀਕ ਨੂੰ 9 ਮਹੀਨੇ ਪੂਰੇ ਹੋਣੇ ਆ ਜੀ।
ਇਹ ਤਾਂ ਲੈ ਜੂ 10 ਦਿਨਾਂ ਵਾਂਗੂ ਹਜੇ।
ਹਾਂਜੀ ਹਾਂਜੀ।
ਠੀਕ ਹੈ ਜੀ, ਥਣਾਂ ਦੀ ਭਾਰ ਪਿੱਛੇ ਦੀ ਇਹਦੀ ਵੀ ਗਾਰੰਟੀ ਆ?
ਹਾਂ, ਫੁੱਲ ਫੁੱਲ ਗਾਰੰਟੀ ਹੋਊਗੀ ਜੀ।
ਕਿੰਨਾ ਪਿਆ ਜੂ ਵੀਰੇ ਦੁੱਧ?
ਦੁੱਧ ਦੇਊਗੀ ਜੀ, ਇਹਦੀ ਮਾਂ ਥੱਲੇ 30 ਕਿਲੋ ਦੁੱਧ ਸੀਗਾ ਜੀ।
ਠੀਕ ਹੈ ਜੀ, ਚੰਗਾ ਪਾਊਗੀ।
ਹਾਂ ਹਾਂਜੀ।
ਤੋਰ ਕੇ ਦਿਖਾ ਦੀ ਵੀਰੇ। ਬੱਚਾ ਹੀ ਆ ਜੀ ਹਜੇ, ਬੱਚਾ ਹੀ ਆ ਜੀ ਹਜੇ। ਬਾਕੀ ਕੁਆਲਿਟੀ ਤੁਸੀਂ ਖੁਦ ਹੀ ਚੈੱਕ ਕਰ ਸਕਦੇ ਹੋ, ਫੁੱਲ ਚਮਕ ਦਮਕ ਵਾਲੀ ਆ, ਵਜਨ ਵਜੂਦ ਵਾਲੀ ਆ ਜੀ। ਹਜੇ ਹਾਈਟ ਵੀ ਕਰਮ ਵਾਲੀ ਨੇ ਕਰਨੀ ਆ ਜੀ। ਮੰਨ ਲਓ ਨਾਰਮਲ ਹਾਈਟ ਆਪਾਂ ਕਹਿ ਸਕਦੇ ਆ, ਵੱਡੀ ਬਾਹਲੀ ਵੱਡੀ ਵੀ ਨਹੀਂ ਕਹਿ ਸਕਦੇ, ਪਰ ਚੰਗੀ ਆ ਹਾਈਟ। ਜਿਹੜੇ ਹਿਸਾਬ ਨਾਲ ਬੱਚਾ ਜੀ, ਉਹ ਹਿਸਾਬ ਨਾਲ ਹਾਈਟ ਬਹੁਤ ਜ਼ਿਆਦਾ ਚੰਗੀ ਆ ਜੀ। ਬਾਕੀ ਸੋਹਣੀ ਫੇਸ ਕੁਆਲਿਟੀ, ਸੰਭੀ ਪਲੀ ਚੰਗੀ ਆ, ਨਿੱਗਰ ਆ ਪੂਰੀ, ਆਏ ਨਹੀਂ ਕੋਈ ਵੀਰੇ, ਛੋਟੀ ਜੀ ਆ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮ ਹੱਥੀ ਚਵਾਈ ਵਾਲਾ ਥਣ। ਬਾਕੀ ਚਾਰ ਹੀ ਥਣ, ਗੁਲਾਬੀ ਥਣ, ਗੈਪ ਤੇ ਲੱਗਿਆ ਵਾ। ਦਿਨ ਹਜੇ 10 ਪਏ ਆ ਤੇ 10 ਤਰੀਕ ਦਿਨਾਂ ਨੂੰ ਤਾਂ ਕਰਮ ਵਾਲੀ ਨੇ ਪੰਡਾਂ ਲਾ ਲੈਣੀਆਂ। ਫੁੱਲ ਵਜਨ ਵਜੂਦ ਆ, ਕੋਈ ਐ ਲਿੱਸੀ ਫਿੱਕੀ ਵੀ ਨਾ ਮੰਨ ਕੇ ਆਵੇ। ਬਾਕੀ ਇਹਦੀ ਡਿਮਾਂਡ ਕੀ ਰਹਿਣ ਵਾਲੀ ਵੀਰੇ?
ਇਹਦਾ ਜੀ 1,10,000 ਰੁਪਇਆ ਜੀ।
ਜੋੜਾ ਲੈ ਜੇ ਸੱਜਣ ਕੋਈ ਜੀ, ਹੋ ਜੂ ਮਾਣ ਤਾਣ ਜ਼ਿਆਦਾ?
ਜੋੜਾ ਹੀ ਦੇ ਦਾਂਗੇ ਜੀ। ਕਰ ਦਾਂਗੇ, ਕਰ ਦਾਂਗੇ ਜੀ।
ਠੀਕ ਹੈ, ਜੇ ਕੋਈ ਜੋੜਾ ਲੈ ਜੂਗਾ ਤਾਂ ਮਾਣ ਤਾਣ ਜ਼ਿਆਦਾ ਹੋ ਜੂ, ਨਹੀਂ 2 ਨੰਬਰ ਦਾ 1,10,000 ਰੁਪਈਆ ਡਿਮਾਂਡ ਆ। ਬਾਕੀ ਇਹਨਾਂ ਚੋਂ ਕੋਈ ਵੀ ਨਗ ਤੁਹਾਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।